ਦੋਸਤੋ, ਤੁਹਾਨੂੰ ਦੱਸ ਦਈਏ ਅਸੀਂ ਮੋਲਵਾਲ ਮੰਡੀ ਦੇ ਵਿੱਚ ਖੜੇ ਆਂ, ਜੋ ਕਿ ਮੁੱਖ ਮੰਤਰੀ Bhagwant maan ਦਾ ਆਪਣਾ ਹਲਕਾ। ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਦਾ ਰੁਤਬਾ ਜਿਹੜਾ ਦਿੱਤਾਗਾ। ਪਰ ਸਾਡੇ ਨਾਲ ਜਿਹੜੇ ਕਿਸਾਨ ਖੜੇ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹਨਾਂ ਤੇ ਜ਼ਰੂਰ ਨਿਗਾਹ ਮਰਵਾਓ। ਦੇਖੋ, ਸਾਰਿਆਂ ਦੇ ਚਿਹਰੇ ਮੁਰਝਾਏ ਹੋਏ ਨੇ, ਉੱਪਰੋਂ ਮੌਸਮ ਖਰਾਬ ਹੈਗਾ ਤੇ ਕਣਕਾਂ ਦੇ ਜਿਹੜੇ ਢੇਰ ਲੱਗੇ ਪਏ ਨੇ। ਉਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਧਰ ਗੱਟੇ ਦੇਖੋ, ਕੋਈ ਲਿਫਟਿੰਗ ਨਹੀਂ ਹੋ ਰਹੀ, ਕੋਈ ਪ੍ਰਬੰਧ ਨਹੀਂ। ਕਿੱਥੇ ਸਰਕਾਰਾਂ ਸਾਡੀਆਂ ਦਾਅਵੇ ਕਰਦੀਆਂ ਨੇ ਵੱਡੇ ਵੱਡੇ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਪੈਸ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਵਾਂਗੇ। ਕੀ ਕਹਿੰਦਾ ਇੰਸਪੈਕਟਰ, ਕੀ ਕਹਿੰਦਾ?
ਇੰਸਪੈਕਟਰ ਆ ਹੀ ਨਹੀਂ ਰਿਹਾ ਜੀ। ਕਹਿੰਦਾ ਕੀ, ਜੇ ਸਾਡੇ ਨਾਲ ਕੋਈ ਗੱਲ ਹੋ ਤਾਂ ਹੀ ਦੱਸਾਂਗੇ। ਮੰਡੀ 'ਚ ਆਇਆ ਹੀ ਨਹੀਂ, ਨਾ ਅਸੀਂ ਜਾਣਦੇ ਵੀ ਕਿਹੜਾ ਇੰਸਪੈਕਟਰ ਹੈ, ਕਿਦੋਂ ਆਉਂਦਾ ਕਿਦੋਂ ਜਾਂਦਾ, ਸਾਨੂੰ ਕੋਈ ਪਤਾ ਨਹੀਂ ਉਹਦਾ।
ਹੂੰ ਕੋਈ ਪਤਾ ਨਹੀਂ।
ਨਾ ਜੀ।
ਤੇ Bhagwant maan ਤਾਂ ਬਾਪੂ ਦਾਅਵੇ ਕਰਦਾ, ਸਟੇਜਾਂ ਤੇ ਬੋਲਦਾ ਵੀ ਚੌਵੀ ਘੰਟਿਆਂ 'ਚ ਮੈਂ ਕਿਸਾਨਾਂ ਦੇ ਖਾਤਿਆਂ 'ਚ ਪੇਮੈਂਟ ਪਾਉਂਗਾ।
ਉੱਥੇ ਕੁਛ ਵੀ ਬੋਲੀ ਜਾਵੇ ਜੀ, ਕੁਛ ਵੀ ਬੋਲੀ ਜਾਵੇ, ਬੋਲਣ ਦਾ ਕੋਈ ਰੋਕ ਨਹੀਂ ਸਕਦਾ।
ਹੂੰ ਨਹੀਂ, ਅਕਸਰ ਤੁਸੀਂ ਮੁੱਖ ਮੰਤਰੀ ਬਣਾਇਆ, ਧੂਰੀ ਹਲਕੇ ਤੋਂ ਜਿੱਤਿਆ ਹੈਗਾ ਤੁਸੀਂ, ਮੋਲਵਾਲ ਪਿੰਡ ਧੂਰੀ ਹਲਕੇ ਦੇ ਵਿੱਚ ਪੈਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਹਲਕੇ ਦਾ ਮੁੱਖ ਮੰਤਰੀ ਬਣਿਆ, ਤੁਹਾਡੇ ਇਲਾਕੇ ਦਾ ਦਾਣਾ ਦਾਣਾ ਵਿਕ ਜਾਣਾ ਚਾਹੀਦਾ।
ਨਾ ਜੀ ਨਾ, ਕਿਹੜਾ ਦਾਣਾ ਇੱਥੇ ਲਿਟੀ ਜਾਂਦਾ ਬ- ਰਾਤ ਨੂੰ ਮੱਛਰ ਖਾ ਜਾਂਦਾ ਵੱਢ ਕੇ।
ਹੂੰ
ਉਹ ਜਾ ਕੇ ਦੇਖ, ਸਾਰੀ ਖੰਡਾਈ ਪਈ ਹੈ, ਸੁੱਕੀ ਪਈ ਹੈ, ਕੋਈ ਨਹੀਂ ਇੱਥੇ ਆਇਆ।
ਹੂੰ ਕਿਉਂ ਬਾਪੂ, ਕਿਵੇਂ ਲੱਗਦਾ ਅਹ, ਆਪਣਾ Bhagwant maan ਤਾਂ ਦਾਅਵੇ ਕਰਦਾ ਸਟੇਜਾਂ ਤੇ?
ਇਹਦਾ ਜੀ ਮੈਂ ਤੁਹਾਨੂੰ ਇੱਕ ਦੱਸਦਾ, ਇਹਦੇ ਡਰਾਮੇ ਬਾਜ਼ੀਆਂ ਨੇ।
ਹੂੰ
ਇਹਨੇ ਅੱਜ ਤਾਈਂ ਕੁਛ ਨਹੀਂ ਕਰਿਆ।
ਹੂੰ
ਸਮਝ ਗਿਆ? ਮੰਡੀਆਂ ਕਹਿੰਦੇ ਚੌਵੀ ਘੰਟਿਆਂ 'ਚ ਕਰੂੰਗਾ ਮੈਂ, ਉਹਨਾਂ ਨੂੰ ਚੱਕੂਗਾ ਮਾਲ।
ਹੂੰ ਹੂੰ
ਨਾ ਕਿਸਾਨ ਰੋਲਦਾ ਨਾ ਮਜ਼ਦੂਰ ਰੋਲਦਾ ਜੀ।
ਆਹ ਹਫਤਾ ਹੋ ਗਿਆ ਬੈਠੇ ਨੂੰ ਇੱਥੇ ਸਾਨੂੰ, ਹਫਤਾ ਹੋ ਗਿਆ, ਉਹ ਖੰਡਾਈ ਪਈ ਹੈ, ਕੋਈ ਕੋਈ ਬੋਲਿਆ ਨਹੀਂ ਆਉਂਦਾ, ਕੋਈ ਨਹੀਂ ਆਉਂਦਾ।
ਹਫਤਾ ਹਫਤਾ ਹੋ ਗਿਆ ਜੀ।
ਕਿਤੇ ਪੱਲਰ ਦੇ ਲੈਂਦੇ ਆ, ਕਿਤੇ ਲਾਹ ਲੈਂਦੇ ਆ, ਕਿਤੇ
ਹੂੰ
ਆ ਮੌਸਮ ਖਰਾਬ ਆ ਜੀ,
ਇਕੱਠੀ ਕਰ ਲਈ, ਕਿਤੇ ਖੰਡਿਆ ਲਈ, ਆਹ ਕੰਮ ਤੇ ਹੈ।
ਹੂੰ
ਤੜਕੇ ਖੋਲ।
ਪਰਸੋਂ ਦੇ ਆਏ, ਕੋਈ ਬੋਲੀ ਨਹੀਂ ਆਈ।
ਪਰਸੋਂ ਦੇ ਆਏ ਵੇ, ਕੋਈ ਬੋਲੀ ਨਹੀਂ ਅਜੇ ਤੱਕ।
ਹਾਂ, ਕੋਈ ਬੋਲੀ ਨਹੀਂ, ਕੋਈ ਇੰਸ- ਇੰਸਪੈਕਟਰ ਨੂੰ ਵੀ ਨਹੀਂ ਜਾਣਦੇ ਕਿਹੜਾ।
ਹੂੰ
ਕੋਈ ਹਾਂ ਨਾ ਲਿਫਟਿੰਗ ਹੋ ਰਹੀ ਹੈ, ਕੁਝ ਨਹੀਂ ਹੋ ਰਿਹਾ।
ਜਦੋਂ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਇਹ ਹਾਲ ਹੈ ਤੇ ਬਾਕੀ ਪੂਰੇ ਪੰਜਾਬ 'ਚ ਕੀ ਹਾਲ ਹੋਊਗਾ?
ਉਦੋਂ ਜ਼ਿਆਦਾ ਬੁਰਾ ਹਾਲ ਹੋਊ।
ਉੱਤੋਂ ਮੌਸਮ ਖਰਾਬ ਆ ਜੀ।
ਹਾਂ ਜੀ ਹਾਂ, ਬਹੁਤ ਬੁਰਾ। ਮੀਂਹ ਪੈ ਜਾਂਦਾ, ਪੱਲੇ ਦੇ ਦਿੰਦੇ ਆ, ਲਾ ਲੈਂਦੇ ਆ, ਦੇ ਦਿੰਦੇ ਆ, ਲਾ ਲੈਂਦੇ ਆ।
ਬਾਈ ਜੀ, ਬਦਲਾਅ ਨੂੰ ਕਿਵੇਂ ਦੇਖਦੇ ਹੋ?
ਬੁਰਾ ਹਾਲ ਹੀ ਹੈ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ 'ਚ ਆਇਆਂ ਨੂੰ?
ਸਾਨੂੰ ਤਾਂ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ। ਕੀ ਕਹਿੰਦੇ ਇੰਸਪੈਕਟਰ, ਕੀ ਕਹਿੰਦਾ?
ਉਹ ਖੰਡਿਆਈ ਪਈ ਹੈ ਢੇਰੀ, ਸਾਨੂੰ ਤਾਂ ਕੋਈ ਇੰਸਪੈਕਟਰ ਦਾ ਨਹੀਂ ਪਤਾ ਲੱਗਦਾ ਕਦੋਂ ਆਉਂਦਾ ਕਦੋਂ ਜਾਂਦਾ।
ਹੂੰ
ਸਾਨੂੰ ਤਾਂ ਕੁਛ ਨਹੀਂ, ਅੱਗੇ ਲੀਡਰ ਦੇ ਕਿੰਨੇ ਗੇੜੇ ਮਾਰਦੇ ਨੇ, ਅੱਜ ਕਿਤੇ ਕੋਈ ਆਇਆ ਨਹੀਂ ਨਾ।
ਅੱਗੇ ਕੋਈ ਆਇਆ ਨਹੀਂ।
ਆ ਹੁਣ ਕੋਈ ਨਹੀਂ ਆਇਆ, ਕੀ ਪਤਾ ਜੀ।
ਕਾਰਨ ਕੀ ਹੈ, ਇੰਸਪੈਕਟਰ ਕਿਉਂ ਨਹੀਂ ਆ ਰਿਹਾ?
ਹੁਣ ਇਹ ਆਪਸੀ ਬਸ ਉੱਥੇ ਖੜ ਕੇ ਲਿਖਾ ਲੈਂਦੇ ਨੇ ਸੈੱਡ ਹੇਠਾਂ ਜਿਹਦੀ ਲਿਖਣੀ ਆ ਗਈ ਇੱਥੇ, ਤੁਹਾਨੂੰ ਪਤਾ ਹੀ ਅੱਜ ਕੱਲ।
ਤੁਹਾਨੂੰ ਕੀ ਕਹਿੰਦੇ ਆ ਵੀ ਹਫਤਾ ਹੋ ਗਿਆ, ਗਿੱਲੀ ਆ ਕਣਕ, ਗਿੱਲੀ ਤਾਂ ਨਹੀਂ ਵੱਢੀ?
ਅਸੀਂ ਤਾਂ ਪੰਜ ਲਿਆਂਦੀ ਦੀ ਪੰਦਰਾਂ ਸੋਲਾਂ ਮੋਇਸਚਰ ਤੇ ਪਾ ਪਾ ਪੱਲੜ ਉਨੀ ਕਰਿਆ ਪਿਆ।
ਇੱਕ ਬਾਈ ਜੀ, ਕਿਤੇ ਸਰਕਾਰ ਦੀ ਇਹ ਪਾਲਿਸੀ ਤਾਂ ਨਹੀਂ ਵੀ ਇਹਨਾਂ ਦੀ ਕਣਕ ਖਰੀਦਣ ਨੂੰ ਆਪੀ ਸੈਲੋਆਂ ਦੇ ਵਿੱਚ ਲੈ ਕੇ ਜਾਣਗੇ? ਇਦਾਂ ਦੀ ਕੋਈ ਪਾਲਿਸੀ ਹੋ ਸਕਦੀ ਹੈ
ਇਹੀ ਕੁਛ ਆ ਜੀ, ਹੋਰ ਕੀ ਹੈ ਜੀ, ਇਹੀ ਕੁਛ ਹੈ।
ਵੀ ਲੋਕ ਅੱਕੇ ਵੇ ਸੈਲੋਆਂ ਦੇ ਵਿੱਚ ਲੈ ਕੇ ਜਾਣ ਤੇ ਆਪੀ ਤੰਗ ਹੋ ਕੇ ਇਹਨਾਂ ਨੂੰ ਵੀ ਕਣਕ ਇਹਨਾਂ ਦੀ ਖਰੀਦਣ ਨੂੰ ਆਪੀ ਸੈਲੋਆਂ 'ਚ ਲੈ ਕੇ ਜਾਣਗੇ।
ਅੱਕੇ ਹੋਏ। ਹਾਂਜੀ ਹਾਂਜੀ।
ਲੈ ਕੇ ਜਾਣਗੇ, ਅਗਲਾ ਦੁਖੀ ਹੋਇਆ ਲੱਗਣਾ ਇੱਥੇ ਗਲੂ ਖਰਾਬ, ਇੱਥੇ ਕਿਹੜਾ ਬੈਠੂਗਾ?
ਹੂੰ
ਹਾਂਜੀ।
ਤੇ ਇੰਸਪੈਕਟਰ ਨਾਲ ਕੋਈ ਗੱਲ ਹੋਈ ਤੁਹਾਡੀ?
ਨਾ ਜੀ, ਅਸੀਂ ਤਾਂ ਦੇਖਿਆ ਹੀ ਨਹੀਂ ਕਿਹਾ ਜਿਹਾ ਇੰਸਪੈਕਟਰ।
ਹੂੰ
ਹਫਤਾ ਹੋ ਗਿਆ ਬੈਠੇ ਨੂੰ, ਉਹ ਪਈ ਆ ਖੰਡਿਆਈ।
ਜੀ।
ਪੱਲਰ ਪਾ ਲੈਂਦੇ, ਤੜਕੇ ਲਾ ਲੈਂਦੇ, ਧੁੱਪ ਜਿਹੜੀ ਤੁੰਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ, ਤੁਸੀਂ ਦੇਖ ਰਹੇ ਹੋ GeoPunjab. ਅਸੀਂ ਖੜੇ ਹਾਂ ਹਲਕਾ ਧੂਰੀ, ਜੋ ਕਿ ਮੁੱਖ ਮੰਤਰੀ ਦਾ ਆਪਦਾ ਹਲਕਾ ਗਾ। ਇੱਥੋਂ ਉਹ ਮੁੱਖ ਮੰਤਰੀ ਬਣੇ ਨੇ, ਧੂਰੀ ਦੇ ਲੋਕਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆਗਾ। ਅੱਜ ਅਸੀਂ ਮੋਲਵਾਲ ਮੰਡੀ ਦੇ ਵਿੱਚ ਖੜੇ ਆ। ਸਰਕਾਰ ਦਾਅਵੇ ਕਰਦੀ ਆ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਪੇਮੈਂਟ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ, ਪਰ ਇੱਥੇ ਸਾਡੇ ਨਾਲ ਕਿਸਾਨ ਮੌਜੂਦ ਨੇ, ਮੰਡੀ ਦੇ ਵਿੱਚ ਰੁਲ ਰਹੇ ਨੇ। ਕਰਦੇ ਆ ਪੂਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪ ਕਿਹੜੀ ਮੰਡੀ ਹੈ ਜੀ ਇਹ?
ਇਹ ਮੁਲੋਵਾਲ ਦੀ ਮੰਡੀ ਹੈ ਜੀ।
ਮੋਲਵਾਲ ਮੰਡੀ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਜੀ ਬੋਲੀ ਆਈ ਨੂੰ?
ਦੋ ਦਿਨ ਹੋ ਗਏ ਜੀ, ਦੋ ਦਿਨ ਹੋ ਗਏ, ਬੋਲੀ ਨਹੀਂ ਆਈ ਜੀ।
ਦੋ ਦਿਨ ਹੋ ਗਏ। ਅੱਜ ਆਈ ਹੈ ਬੋਲੀ ਜੀ?
ਨਹੀਂ ਜੀ, ਅੱਜ ਨਹੀਂ ਆਈ ਜੀ।
ਨਾ ਜੀ ਨਾ, ਨਾ ਨਾ।
ਕੱਲ ਜੀ?
ਨਾ ਜੀ, ਕੱਲ੍ਹ ਵੀ ਨਹੀਂ ਆਈ।
ਤੇ ਕੋਈ ਗੱਟੇ ਦੀ ਭਰਾਈ ਹੋਈ ਹੋਵੇ ਜਿਹੜੇ ਪਹਿਲਾਂ ਬੋਲੀ ਲੱਗੀ ਹੈ ਜੀ?
ਭਰਾਈ ਹੋਈ ਹੈ ਜੀ, ਥੋੜ੍ਹੀ ਭਰਾਈ ਹੋਈ ਆ, ਬਾਕੀ ਲਿਫਟਿੰਗ ਵੀ ਨਹੀਂ ਹੋ ਰਹੀ ਜੀ।
ਅੱਠ ਦਿਨਾਂ 'ਚ ਹਜ਼ਾਰ ਗੱਟਾ ਲਾਇਆ,
ਗੱਡੀਆਂ ਭੇਜਣ ਨਾਲ ਬੋਰੀਆਂ ਬਾਰੇ ਚੱਕੀਆਂ ਜਾਣ ਸਾਰੀਆਂ।
ਹੂੰ।
ਹਾਂਜੀ ਹਾਂਜੀ ਹਾਂ, ਜਗ੍ਹਾ ਆਊ ਫੇਰ ਮਾਲ ਲਹੂਗਾ ਫੇਰ।
ਫੇਰ ਹੀ ਜਗ੍ਹਾ ਹੋਈ ਮਾਲ ਲਾਉਣ
ਹਾਂਜੀ।
ਤੇ ਮੁੱਖ ਮੰਤਰੀ ਤਾਂ ਦਾਅਵੇ ਕਰਦਾ ਜੀ ਵੀ ਕਿ ਅਸੀਂ ਮਤਲਬ ਕਿ ਚੌਵੀ ਘੰਟਿਆਂ 'ਚ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੇਮੈਂਟ ਪਾਵਾਂਗੇ, ਤੇ ਇੱਕ ਪਾਸੇ ਤੁਸੀਂ ਇੱਥੇ ਮੰਡੀਆਂ ਦੇ ਵਿੱਚ ਰੁਲ ਰਹੇ ਹੋ ਜੀ।
ਕਿ ਕਿਸੇ ਬੰਦੇ ਨੂੰ ਜੀ ਗੇੜਾ ਮਾਰਨਾ ਚਾਹੀਦਾ ਫਿਰ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ, ਉਹਨਾਂ ਨੂੰ ਗੇੜਾ ਮਾਰਨਾ ਚਾਹੀਦਾ ਜੀ ਮੰਡੀਆਂ ਦੇ ਵਿੱਚ, ਸਾਰਾ
ਕੱਲੇ ਬਾਹਰ ਹੀ ਨਹੀਂ
ਹੂੰ
ਫਿਰਨਾ ਚਾਹੀਦਾ, ਦੇਖਣਾ ਚਾਹੀਦਾ ਤੇ ਢੇਰ ਲੱਗੇ ਪੈਂਦੇ ਹੋ ਜੀ।
ਹੂੰ ਜੀ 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 ਜੀ।
ਆਹ ਦੇਖੋ ਕਿਵੇਂ, ਆਹ ਬੋਰੀਆਂ ਦੇਖੋ ਜੀ, ਉਹ ਪਈਆਂ ਨੇ ਬੋਰੀਆਂ ਸਾਰੀਆਂ, ਉਧਰ ਦੇਖੋ ਘੁਮਾ ਕੇ ਕੈਮਰਾ ਜੀ, ਸਾਰੀਆਂ ਬੋਰੀਆਂ ਪਈਆਂ ਲਾਮੀਆਂ ਜੀ।
ਹੂੰ
ਟਰਾਲੀ ਲਾਉਣ ਨੂੰ ਥਾਂ ਨਹੀਂ।
ਲਿਫਟਿੰਗ ਹੋ ਜਾਏ ਜੀ ਵਧੀਆ ਗਾ, ਟਰੱਕ ਗੱਡੀਆਂ ਭੇਜਣ ਕੱਟ ਕੇ, ਟਰੱਕ ਆਉਣ ਇੱਥੋਂ ਚੱਕੀ ਜਾਏ ਮੰਡੀ ਚੋਂ।
ਹੂੰ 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 ਕਿਉਂ ਬਾਪੂ, ਕਿਵੇਂ ਲੱਗਦਾ ਆਪਣਾ Bhagwant maan ਤਾਂ ਦਾਅਵੇ ਕਰਦਾ ਸਟੇਜਾਂ ਤੇ?
ਇਹ ਤਾਂ ਲਿਮਟ ਇਹਦਾ ਜੀ ਮੈਂ ਤੁਹਾਨੂੰ ਇੱਕ ਦੱਸਦਾ, ਇਹਦੇ ਡਰਾਮੇ ਬਾਜ਼ੀਆਂ ਨੇ।
ਹੂੰ
ਇਹਨੇ ਅੱਜ ਤਾਈਂ ਕੁਛ ਨਹੀਂ ਕਰਿਆ, ਸਮਝ ਗਿਆ?
ਹੂੰ
ਮੰਡੀਆਂ ਕਹਿੰਦੇ ਚੌਵੀ ਘੰਟਿਆਂ 'ਚ ਕਰੂੰਗਾ ਮੈਂ, ਉਹਨਾਂ ਨੂੰ ਚੱਕੂਗਾ ਮਾਲ, ਨਾ ਕਿਸਾਨ ਰੁਲਦਾ ਨਾ ਮਜ਼ਦੂਰ ਰੁਲਦਾ ਜੀ।
ਹੂੰ ਹੂੰ
ਹਫਤਾ ਹੋ ਗਿਆ ਬੈਠੇ ਨੂੰ ਤੇ ਸਾਨੂੰ ਹਫਤਾ ਹੋ ਗਿਆ, ਉਹ ਖੜਿਆਈ ਪਈ ਹੈ।
ਹਫ਼ਤਾ ਹਫ਼ਤਾ ਹੋ ਗਿਆ ਜੀ।
ਕੋਈ ਕੋਈ ਬੋਲਿਆ ਨਹੀਂ ਆਉਂਦਾ, ਕੋਈ ਨਹੀਂ ਆਉਂਦਾ। ਕਿਤੇ ਪੱਲਰ ਦੇ ਲੈਂਦੇ ਆ, ਕਿਤੇ ਲਾਹ ਲੈਂਦੇ ਆ, ਕਿਤੇ
ਹੂੰ
ਆ ਮੌਸਮ ਖਰਾਬ ਆ ਜੀ,
ਇਕੱਠੀ ਕਰ ਲਈ, ਕਿਤੇ ਖੰਡਿਆ ਲਈ, ਆਹ ਕੰਮ ਤੇ ਹੈ,
ਹੂੰ
ਤੜਕੇ ਖੋਲ ਦਿੰਦੇ ਹੱਥ ਨੇ ਕੱਟਿਆ ਦਾ।
ਸਮਝ ਗਏ।
ਕੀ ਕਹਿੰਦਾ ਇੰਸਪੈਕਟਰ, ਕੀ ਕਹਿੰਦਾ?
ਇੰਸਪੈਕਟਰ ਆ ਹੀ ਨਹੀਂ ਰਿਹਾ ਜੀ। ਕਹਿੰਦਾ ਕੀ, ਜੇ ਸਾਡੇ ਨਾਲ ਕੋਈ ਗੱਲ ਹੋ ਤਾਂ ਹੀ ਦੱਸਾਂਗੇ। ਮੰਡੀ 'ਚ ਆਇਆ ਹੀ ਨਹੀਂ, ਨਾ ਅਸੀਂ ਜਾਣਦੇ ਹਾਂ ਵੀ ਕਿਹੜਾ ਇੰਸਪੈਕਟਰ ਹੈ, ਕਿਦੋਂ ਆਉਂਦਾ ਕਿਦੋਂ ਜਾਂਦਾ, ਸਾਨੂੰ ਕੋਈ ਪਤਾ ਨਹੀਂ ਉਹਦਾ।
ਹੂੰ ਕੋਈ ਪਤਾ ਨਹੀਂ।
ਨਾ ਜੀ।
ਤੇ Bhagwant maan ਤਾਂ ਬਾਪੂ ਦਾਅਵੇ ਕਰਦਾ ਸਟੇਜਾਂ ਤੇ ਬੋਲਦਾ ਵੀ ਚੌਵੀ ਘੰਟਿਆਂ 'ਚ ਮੈਂ ਕਿਸਾਨਾਂ ਦੇ ਖਾਤਿਆਂ 'ਚ ਪੇਮੈਂਟ ਪਾਉਂਗਾ।
ਉੱਥੇ ਕੁਛ ਵੀ ਬੋਲੀ ਜਾਵੇ ਜੀ, ਕੁਛ ਵੀ ਬੋਲੀ ਜਾਵੇ, ਬੋਲਣ ਦਾ ਕੋਈ ਰੋਕ ਨਹੀਂ ਸਕਦਾ।
ਹੂੰ ਨਹੀਂ, ਅਕਸਰ ਤੁਸੀਂ ਮੁੱਖ ਮੰਤਰੀ ਬਣਾਇਆ, ਧੂਰੀ ਹਲਕੇ ਤੋਂ ਜਿੱਤਿਆ ਹੈਗਾ ਤੁਸੀਂ, ਮੋਲਵਾਲ ਪਿੰਡ ਧੂਰੀ ਹਲਕੇ ਦੇ ਵਿੱਚ ਪੈਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਹਲਕੇ ਦਾ ਮੁੱਖ ਮੰਤਰੀ ਬਣਿਆ, ਤੁਹਾਡੇ ਇਲਾਕੇ ਦਾ ਦਾਣਾ ਦਾਣਾ ਵਿਕ ਜਾਣਾ ਚਾਹੀਦਾ।
ਨਾ ਜੀ ਨਾ, ਕਿਹੜਾ ਦਾਣਾ ਇੱਥੇ ਲਿਟੀ ਜਾਂਦਾ ਬ- ਰਾਤ ਨੂੰ ਮੱਛਰ ਖਾ ਜਾਂਦਾ ਵੱਢ ਕੇ।
ਹੂੰ
ਉਹ ਜਾ ਕੇ ਦੇਖ, ਸਾਰੀ ਖੰਡਿਆਈ ਪਈ ਹੈ, ਸੁੱਕੀ ਪਈ ਹੈ, ਕੋਈ ਨਹੀਂ ਇੱਥੇ ਆਇਆ।
ਹੂੰ ਕਿਉਂ ਬਾਪੂ?
ਕੋਈ ਨੁਮਾਇੰਦਾ ਆਵੇ ਜੀ, ਪਹੁੰਚੇ ਫਿਰ ਮੰਡੀ ਦਾ ਦੇਖ ਲਿਆ ਨਾ ਜੀ।
ਹੂੰ
ਆਹ ਦੇਖੋ ਸਾਹਮਣੇ ਪਿਆ ਮਾਲ ਕਿੰਨਾ ਲੱਗਿਆ ਪਿਆ ਹੈਗਾ।
ਹੂੰ
ਹਾਂਜੀ ਹਾਂਜੀ। ਨਾ ਕੋਈ ਗੱਡੀਆਂ ਆਉਂਦੀਆਂ ਨੇ, ਗੱਡੀਆਂ ਆਉਣ ਸਮਾਂ ਟਰੱਕ ਗੱਡੀਆਂ ਆਉਣ, ਲੋਡ ਹੋ ਜੇ ਮਾਲ, ਲਿਫਟ ਹੋਏ, ਚੱਲ ਚੱਕਿਆ ਜਾਵੇ ਜੀ।
ਹੂੰ ਕਿਉਂ ਬਾਪੂ ਜੀ, ਕਿੰਨੇ ਦਿਨ ਹੋ ਗਏ ਬੋਲੀ ਆਈ ਨੂੰ?
ਤੇ ਦੋ ਦਿਨ ਲੰਘ ਗਏ ਜੀ, ਜਮੇ ਨਹੀਂ ਆਈ।
ਕੋਈ ਬੋਲੀ ਨਹੀਂ ਆਈ।
ਨਾ।
ਇੰਸਪੈਕਟਰ ਨਾਲ ਗੱਲਬਾਤ ਹੁੰਦੀ ਆ ਕੋਈ? ਯੂਨੀਅਨ ਵਾਲਿਆਂ ਨੇ ਕੋਈ ਗੱਲਬਾਤ ਕਰੀ?
ਨਾ ਜੀ, ਕੋਈ ਗੱਲਬਾਤ।
ਕਿਵੇਂ ਲੱਗਦਾ ਬਾਪੂ ਜੀ ਵੀ ਬਦਲਾਅ ਆਇਆਗਾ, ਬਦਲਾਅ ਦੇ ਵਿੱਚ ਕਿਸਾਨ ਤਾਂ ਉਸੇ ਤਰ੍ਹਾਂ ਹੀ ਮਰ ਕੇ ਉਹ ਕਰੀ ਜਾਂਦੇ ਆ।
ਮੈਂ ਜੀ ਉਹ ਗੱਲ ਤਾਂ ਇਹ ਹੈ ਵੀ ਜੇ ਮਾਲ ਚੱਕਿਆ ਜਾਵੇ, ਬੋਲੀ ਆਵੇ, ਫੇਰ ਹੀ ਕੰਮ ਨਿਬੜਦਾ।
ਹੂੰ।
ਹੁਣ ਬੋਲੀ ਦੋ ਤਿੰਨ ਦਿਨਾਂ ਦੀ ਆਈ ਨਹੀਂ, ਟਰੱਕ ਕੋਈ ਆਇਆ ਨਹੀਂ, ਮਾਲ ਚੱਕਦਾ ਨਹੀਂ ਗਿਆ।
ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ ਮੰਡੀ 'ਚ?
ਨਹੀਂ, ਅੱਜ ਤਾਂ ਕੱਲ੍ਹ ਹੀ ਆਇਆ।
ਤੁਸੀਂ ਕੱਲ ਆਏ ਹੋ, ਕੱਲ ਦੀ ਬੋਲੀ ਆਈ ਆ?
ਨਾ।
ਅੱਜ ਵੀ ਨਹੀਂ ਆਈ। ਕਿਵੇਂ ਲੱਗਦਾ ਬਾਪੂ ਜੀ?
ਪਰਸੋਂ ਦੇ ਆਏ, ਕੋਈ ਬੋਲੀ ਨਹੀਂ ਆਈ।
ਪਰਸੋਂ ਦੇ ਆਏ ਹੋਏ ਹੋ, ਕੋਈ ਬੋਲੀ ਨਹੀਂ ਅਜੇ ਤੱਕ।
ਹਾਂ, ਕੋਈ ਬੋਲੀ ਨਹੀਂ, ਕੋਈ ਇੰਸ- ਇੰਸਪੈਕਟਰ ਨੂੰ ਵੀ ਨਹੀਂ ਜਾਣਦੇ ਕਿਹੜਾ।
ਹੂੰ।
ਜੇ ਆਊਗਾ
ਕੋਈ ਹਾਂ ਨਾ ਲਿਫਟਿੰਗ ਹੋ ਰਹੀ ਹੈ, ਕੁਝ ਨਹੀਂ ਹੋ ਰਿਹਾ।
ਜਦੋਂ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਇਹ ਹਾਲ ਹੈ ਤੇ ਬਾਕੀ ਪੂਰੇ ਪੰਜਾਬ 'ਚ ਕੀ ਹਾਲ ਹੋਊਗਾ?
ਉਦੋਂ ਜ਼ਿਆਦਾ ਬੁਰਾ ਹਾਲ ਹੋਊ।
ਉੱਤੋਂ ਮੌਸਮ ਖਰਾਬ ਆ ਜੀ।
ਹਾਂ ਜੀ ਹਾਂ, ਬਹੁਤ ਬੁਰਾ। ਮੀਂਹ ਪੈ ਜਾਂਦਾ, ਪੱਲੇ ਦੇ ਦਿੰਦੇ ਆ, ਲਾ ਲੈਂਦੇ ਆ, ਦੇ ਦਿੰਦੇ ਆ, ਲਾ ਲੈਂਦੇ ਆ।
ਹੂੰ। ਕਿਉਂ ਬਾਪੂ ਜੀ, ਕਿਵੇਂ ਲੱਗਦਾ ਬਦਲਾਅ ਨੂੰ ਕਿਵੇਂ ਦੇਖਦੇ ਹੋ?
ਬਹੁਤ ਬਹੁਤ ਭੈੜੀ ਹਾਲਤ ਆ ਜੀ ਕਿਸਾਨਾਂ ਦੀ।
ਹੂੰ।
ਕੋਈ ਪੂਰੀ ਖੱਜਲ ਖੁਆਰੀ ਹੋ ਰਹੀ ਆ, ਲਿਫਟਿੰਗ ਨਹੀਂ ਹੁੰਦੀ, ਬੋਲੀ ਨਹੀਂ ਆ ਰਹੀ।
ਹੂੰ। ਹੂੰ।
ਸਾਡੀ ਸਰਕਾਰ ਨੂੰ ਪੁਰਜ਼ੋਰ ਅਪੀਲ ਆ ਵੀ ਜਲਦੀ ਤੋਂ ਜਲਦੀ ਬੋਲੀ ਲਾਓ।
ਹੂੰ। ਦੋਸਤੋ, ਤੁਹਾਨੂੰ ਦੱਸ ਦਈਏ ਅਸੀਂ ਮੋਲਵਾਲ ਮੰਡੀ ਦੇ ਵਿੱਚ ਖੜੇ ਆਂ, ਜੋ ਕਿ ਮੁੱਖ ਮੰਤਰੀ Bhagwant maan ਦਾ ਆਪਣਾ ਹਲਕਾ। ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਦਾ ਰੁਤਬਾ ਜਿਹੜਾ ਦਿੱਤਾਗਾ, ਪਰ ਸਾਡੇ ਨਾਲ ਜਿਹੜੇ ਕਿਸਾਨ ਖੜੇ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹਨਾਂ ਤੇ ਜ਼ਰੂਰ ਨਿਗਾਹ ਮਰਵਾਓ। ਦੇਖੋ, ਸਾਰਿਆਂ ਦੇ ਚਿਹਰੇ ਮੁਰਝਾਏ ਹੋਏ ਨੇ, ਉੱਪਰੋਂ ਮੌਸਮ ਖਰਾਬ ਹੈਗਾ ਤੇ ਕਣਕਾਂ ਦੇ ਜਿਹੜੇ ਢੇਰ ਲੱਗੇ ਪਏ ਨੇ। ਉਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਧਰ ਗੱਟੇ ਦੇਖੋ, ਕੋਈ ਲਿਫਟਿੰਗ ਨਹੀਂ ਹੋ ਰਹੀ, ਕੋਈ ਪ੍ਰਬੰਧ ਨਹੀਂ। ਕਿੱਥੇ ਸਰਕਾਰਾਂ ਸਾਡੀਆਂ ਦਾਅਵੇ ਕਰਦੀਆਂ ਨੇ ਵੱਡੇ ਵੱਡੇ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਪੈਸ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਵਾਂਗੇ। ਸਾਡੇ ਨਾਲ ਨੌਜਵਾਨ ਵੀ ਮੌਜੂਦ ਆ, ਕਰਦੇ ਆ ਗੱਲਬਾਤ। ਕਿਉਂ, ਕਿਵੇਂ ਲੱਗਦਾ ਬਾਈ ਜੀ, ਬਦਲਾਅ ਨੂੰ ਕਿਵੇਂ ਦੇਖਦੇ ਹੋ?
ਬੁਰਾ ਹਾਲ ਹੀ ਹੈ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ 'ਚ ਆਇਆਂ ਨੂੰ?
ਸਾਨੂੰ ਤਾਂ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ। ਕੀ ਕਹਿੰਦੇ ਇੰਸਪੈਕਟਰ, ਕੀ ਕਹਿੰਦਾ?
ਉਹ ਖੰਡਿਆਈ ਪਈ ਹੈ ਢੇਰੀ, ਸਾਨੂੰ ਤਾਂ ਕੋਈ ਇੰਸਪੈਕਟਰ ਦਾ ਨਹੀਂ ਪਤਾ ਲੱਗਦਾ ਕਦੋਂ ਆਉਂਦਾ ਕਦੋਂ ਜਾਂਦਾ।
ਹੂੰ।
ਸਾਨੂੰ ਤਾਂ ਕੁਛ ਨਹੀਂ, ਅੱਗੇ ਲੀਡਰ ਦੇ ਕਿੰਨੇ ਗੇੜੇ ਮਾਰਦੇ ਨੇ, ਕਿਤੇ ਕੋਈ ਆਇਆ ਨਹੀਂ ਨਾ।
ਅੱਗੇ ਕੋਈ ਆਇਆ ਨਹੀਂ।
ਆਹ ਹੁਣ ਕੋਈ ਨਹੀਂ ਆਇਆ, ਕੀ ਪਤਾ ਜੀ।
ਕਾਰਨ ਕੀ ਹੈ, ਇੰਸਪੈਕਟਰ ਕਿਉਂ ਨਹੀਂ ਆ ਰਿਹਾ?
ਹੁਣ ਇਹ ਆਪਸੀ ਬਸ ਉੱਥੇ ਖੜ ਕੇ ਲਿਖਾ ਲੈਂਦੇ ਨੇ ਸ਼ੈੱਡ ਹੇਠਾਂ ਜਿਹਦੀ ਲਿਖਣੀ ਆ ਗਈ ਇੱਥੇ, ਤੁਹਾਨੂੰ ਪਤਾ ਹੀ ਅੱਜ ਕੱਲ।
ਤੁਹਾਨੂੰ ਕੀ ਕਹਿੰਦੇ ਆ ਵੀ ਹਫਤਾ ਹੋ ਗਿਆ, ਗਿੱਲੀ ਆ ਕਣਕ, ਗਿੱਲੀ ਤਾਂ ਨਹੀਂ ਵੱਢੀ?
ਅਸੀਂ ਤਾਂ ਪੰਜ ਲਿਆਂਦੀ ਦੀ ਪੰਦਰਾਂ ਸੋਲਾਂ ਮੋਇਸਚਰ ਤੇ ਪਾ ਪਾ ਪੱਲੜ ਉਨੀ ਕਰਿਆ ਪਿਆ, ਉਹ ਤੋਂ ਮੀਂਹ ਪੈ ਜਾਂਦਾ ਪੱਲੜ ਦੇ, ਕਿਤੋਂ ਕਿਤੋਂ ਲੀਕ ਹੈ, ਕਦੇ ਕਿਤੋਂ ਲੀਕ ਹੈ, ਠੰਡ ਹੈਗੀ ਆ।
ਹੂੰ ਹੂੰ। ਕਿਵੇਂ ਬਾਪੂ, ਕੀ ਕਹਿੰਦੇ ਸੀ?
ਬਾਊਚਰ ਵਧੀ ਜਾਂਦਾ ਹੈ, ਰਾਤ ਨੂੰ ਠੰਡ ਕਰਕੇ ਚਾਰ ਕਣੀਆਂ ਪੈ ਗਈਆਂ, ਤੜਕੇ
ਮੋਚਰ ਵੱਜ ਜਾਂਦਾ ਜੀ,
ਜਿਹੜੀਆਂ ਪੰਦਰਾਂ ਆ ਜਾਂਦੀਆਂ ਉੱਨੀ ਹੋਈ ਜਾਂਦੀ।
ਵੱਧ ਜਾਂਦਾ ਹੈ, ਉੱਨੀ ਹੋ ਜਾਂਦੀ ਹੈ।
ਜਿੰਨਾ ਚਿਰ ਜ਼ਿਆਦਾ ਮਾਲ ਰਹਿੰਦਾ, ਜਿੱਦਾਂ ਕਹਿ ਰਹਿੰਦਾ ਮਾਲ ਮੋਚਰ ਵੱਜ ਜਾਂਦਾ ਜੀ ਆਟੋਮੈਟਿਕ।
ਹਾਂਜੀ,
ਜੀ ਜੀ ਜੀ।
ਹਾਂਜੀ, ਵੱਜ ਜਾਂਦਾ ਜੀ। ਹਾਂਜੀ ਹਾਂਜੀ।
ਤੇ ਬਾਪੂ, ਗੰਨੇ ਦੀ ਪੇਮੈਂਟ, ਅੱਗੇ ਗੰਨਾ ਬਹੁਤ ਲੱਗਦਾ ਸੀ ਏਰੀਏ 'ਚ, ਗੰਨੇ ਦੀ ਪੇਮੈਂਟ ਮਿਲ ਰਹੀ ਹੈ ਤੁਹਾਨੂੰ?
ਗੰਨੇ ਗੁੰਨੇ ਦੀ ਤਾਂ ਮਿਲਦੀ ਤਾਂ ਤੈਨੂੰ ਪਤਾ ਤਾਂ ਹੈਗਾ, ਉਹ ਮੈਂ ਤਾਂ ਤਾਈਓ ਮਿਲ ਖੜਾ ਹੁਣ।
ਜੇ ਪੇਮੈਂਟ ਨਹੀਂ ਮਿਲੀ ਜੀ, ਤਾਈਓ ਗੰਨਾ ਪੱਟਿਆ ਨਾ, ਤਾਈਓ ਮਿੱਲ ਖੜਾ ਹੈ ਜੇ ਗੰਨੇ ਦੀ ਪੇਮੈਂਟ ਨਹੀਂ।
ਜੇ ਗੰਨੇ ਜੇ ਪੈਸਾ ਨਹੀਂ ਦਿੰਦੇ ਤਾਈਓ ਗੰਨਾ ਕੋਈ ਬੀਜਦਾ ਨਹੀਂ ਹੈਗਾ,
ਉਹ ਪੇਮੈਂਟ।
ਹੂੰ ਹੂੰ।
ਪੈਸਾ ਦਿੰਦੇ ਨਹੀਂਗੇ। ਹੁਣ ਲੋਕ ਵਿਆਜੂ ਲੈ ਚੱਕ ਚੱਕ ਲਾਈ ਜਾਂਦੇ ਨੇ, ਅਗਲਾ ਕਿੱਥੋਂ ਲੋਕ ਮੋੜੂਗਾ ਪੈਸਾ?
ਤੇ ਹੁਣ ਆਹ ਹਾਲਾਤ ਦੇਖਦੇ ਹੋ ਤੁਸੀਂ, ਵੋਟਾਂ ਪਾਓਗੇ ਐਤਕੀ, ਐਮਪੀ ਜਿਤਾਓਗੇ ਇੱਥੇ?
ਝਾੜੂ ਵਾਲੇ।
ਵੋਟਾਂ ਦਾ ਵੋਟਾਂ ਦਾ ਖੈਰ ਪੈਣਗੀਆਂ, ਪਰ ਉਹ ਹੋਰ ਗੱਲ ਹੈ, ਪਰ ਇੱਥੇ ਲੱਕੜ ਦਾ ਮੁੰਡਾ ਦੇ ਕੇ ਜਾਣਗੇ, ਕਰਨਾ ਕੁਛ ਨਹੀਂ ਉਹਨਾਂ ਨੇ,
ਅਦਾਸੀ 'ਚ ਬਹਿਣਗੀਆਂ ਜੀ।
ਹੂੰ।
ਵੋਟਾਂ ਲੈ ਜਾਣਗੇ ਗੱਪ ਮਾਰ ਕੇ, ਹੋਰ ਕੁਛ ਨਹੀਂ।
ਇਹ ਵੀ ਕਹਿੰਦਾ Bhagwant maan ਮੈਂ ਬਦਲਾ ਲਿਆ।
ਤੇ ਹੁਣ meet hair ਨਹੀਂ ਤੁਹਾਡੇ ਪਿੰਡ ਆਇਆ, ਤੁਹਾਡੇ ਪਿੰਡਾਂ ਦੇ ਵਿੱਚ ਉਹਨਾਂ ਕੋਲੇ ਮੰਗ ਨਹੀਂ ਰੱਖੀ
ਸਾਡੇ ਨਹੀਂ ਆਇਆ ਜੀ
ਆਇਆ
ਹੈ ਜੀ?
ਇੱਥੇ, ਨਾ ਨਹੀਂ ਨਹੀਂ ਹੁਣ ਮੰਡੀਆਂ 'ਚ ਆਉਂਦੇ ਜੀ, ਅਸੀਂ ਤਾਂ ਕਹਿੰਦੇ ਸਮਾਂ
ਉਹਨਾਂ
ਮੰਡੇ ਦੇ ਗੇੜੇ ਦਾ ਮਾਰਦੇ।
ਮੰਡੀਆਂ 'ਚ ਆਉਣ ਲੀਡਰ, ਆਉਣ ਮਾਰ ਗੇੜਾ ਮਾਰਨ ਜੀ ਮੰਡੀਆਂ ਦੇ ਵਿੱਚ।
ਤੁਹਾਡੇ ਹਲਕੇ ਤੇ meet hair ਖੜਾ ਹੋਇਆ ਜੀ, ਹੁਣ ਲੋਕ ਉਹਨੂੰ ਫਤਵਾ ਦੇਣਗੇ ਜੀ?
ਹਾਂਜੀ ਹਾਂਜੀ ਹਾਂਜੀ। ਹਜੇ ਕੀ ਪਤਾ ਜੀ, ਫਤਵਾ ਖਬਰ ਪਾ
ਫਤਵੇ ਦਾ ਤਾਂ ਕੀ ਪਤਾ ਜੀ, ਬਸ
ਹੈਂ?
ਕੋਈ ਕੁਛ ਕੁਛ ਨਹੀਂ ਕਹਿ ਰਹੇ।
ਪਤਾ ਕੀ ਹੈ ਜੀ, ਇੱਕ ਮੈਂ ਤੁਹਾਨੂੰ ਦੱਸਦਾ, ਗਰੀਬਾਂ ਖਾਤਰ ਮ- ਮੁੱਖ ਮੰਤਰੀ ਨੇ ਬਿਆਨ ਹੀ ਨਹੀਂ ਦਿੱਤਾ ਸਾਨੂੰ।
ਹੂੰ ਹੂੰ
ਪਰ ਜੀਰੀ ਵੇਲੇ ਅਸੀਂ ਹੜਤਾਲ ਕਰੀ ਵੀ ਸਾਡੀ ਲੇਬਰ ਵਧਣੀ ਚਾਹੀਦੀ ਆ।
ਹੂੰ ਹੂੰ
ਲੇਬਰਾਂ ਕਿਉਂ ਨਹੀਂ ਆਉਂਦੀਆਂ ਜੀ? ਰੇਟ ਘੱਟ ਨੇ, ਮਹੀਨਾ ਮਹੀਨਾ ਲੱਗ ਜਾਂਦਾ, ਵਿਚਾਰੇ ਉਹੀ ਦਸ ਹਜ਼ਾਰ ਲੈ ਕੇ ਜਾਂਦੇ ਨੇ।
ਹੂੰ ਹੂੰ
ਸਾਨੂੰ ਕਹਿੰਦਾ ਮੈਂ ਤੁਹਾਨੂੰ ਤਿੰਨ ਚਾਰ ਰੁਪਈਏ ਵਧਾ ਕੇ ਦੇ ਦੇ ਕੇ ਲੱਕੜ ਦਾ ਮੁੰਡਾ ਹੜਤਾਲ ਹਟਾਤੀ, ਮੁੜ ਕੇ ਆ ਫਿਰਦਾ।
ਹੂੰ ਹੂੰ ਹੂੰ।
ਸਾਡੀ ਖਾਤਰ ਤਾਂ ਇਹਨੇ ਸੋਚਿਆ ਨਹੀਂ ਕੁਛ।
ਜੀ ਜੀ ਜੀ। ਇੱਕ ਬਾਈ ਜੀ, ਕਿਤੇ ਸਰਕਾਰ ਦੀ ਇਹ ਪਾਲਿਸੀ ਤਾਂ ਨਹੀਂ ਵੀ ਇਹਨਾਂ ਦੀ ਕਣਕ ਖਰੀਦਣ ਨੂੰ ਆਪੀ ਸੈਲੋਆਂ ਦੇ ਵਿੱਚ ਲੈ ਕੇ ਜਾਣਗੇ, ਇਦਾਂ ਦੀ ਕੋਈ ਪਾਲਿਸੀ ਹੋ ਸਕਦੀ ਹੈ
ਇਹੀ ਕੁਛ ਆ ਜੀ, ਹੋਰ ਕੀ ਹੈ ਜੀ, ਇਹੀ ਕੁਛ ਹੈ।
ਇਹੀ ਕੁਛ ਹੈ ਵੀ ਆਪਣੀ ਅੱਗੇ ਹੋਏ ਦੇ ਦੇਣਗੇ।
ਵੀ ਲੋਕ ਅੱਕੇ ਵੇ ਸੈਲੋਆਂ ਦੇ ਵਿੱਚ ਲੈ ਕੇ ਜਾਣ?
ਅੱਕੇ ਹੋਏ, ਹਾਂਜੀ ਹਾਂਜੀ।
ਕਿਉਂ ਪਿੱਛੇ ਜੇ ਇਹਨਾਂ ਨੇ ਛੱਬੀ ਮੰਡੀਆਂ ਜਿਹੜੀਆਂ ਭੰਗ ਕੀਤੀਆਂ ਨੇ, ਕਿਤੇ ਇਹੀ ਹੋ ਸਕਦਾ ਵੀ ਇਹੀ ਹੈ?
ਹਾਂਜੀ ਹਾਂ ਹਾਂ,
ਇਹ ਪਤਾ ਕੀ ਹੈ ਜੀ, ਮੇਰੀ ਗੱਲ ਸੁਣੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਹੂੰ
ਜਿਹੜੀ ਹੁਣ ਸਰਕਾਰ ਆ, ਚੱਲ ਇਹ ਤਾਂ ਕਹਿੰਦੇ ਨੇ ਜਿਹੜਾ ਮੋਦੀ ਵਾਲਾ ਸਿਸਟਮ ਹੈ, ਉਹ ਕਹਿੰਦਾ ਸਿੱਧੀ ਸਿੱਟੋ।
ਹੂੰ
ਹੁਣ ਮੰਡੀ ਦੇਖ ਲਓ ਕਿੰਨੀ ਕਣਕ ਆਈ ਹੈ, ਸਾਡੇ ਵਰਗਿਆਂ ਦੀ ਆ ਗਈ, ਬਾਕੀ ਸਿੱਧੀ ਸਿੱਟ ਗਏ।
ਹੂੰ
ਸਰਕਾਰਾਂ ਕੀ ਕਰਨਗੀਆਂ?
ਹੂੰ
ਸਰਕਾਰਾਂ ਦੇ ਪੱਲੇ ਕੁਛ ਨਹੀਂ ਪੈਂਦਾ।
ਹੂੰ
ਜੇ ਮੰਡੀ 'ਚ ਕਣਕ ਆਵੇ ਤਾਂਹੀਓ ਵਿਕੇ।
ਹੂੰ
ਹੁਣ Bhagwant maan ਇਕੱਲਾ ਵੀ ਕੀ ਕਰ ਸਕਦਾ?
ਹੂੰ ਜੀ ਜੀ। ਬਾਪੂ, ਕਿਵੇਂ ਲੱਗਦਾ ਵੀ ਲੋਕਾਂ ਦੀ ਜਿਹੜੀ ਸਰਕਾਰਾਂ ਚਾਹੁੰਦੀਆਂ ਨੇ ਵੀ ਜਿਹੜੇ ਸੈਲੋਆਂ ਦੇ ਵਿੱਚ ਲੈ ਕੇ ਜਾਣਗੇ ਕਣਕ, ਵੀ ਕਿਸਾਨ ਇੱਥੇ ਆਪੀ ਤੰਗ ਹੋ ਕੇ ਇਹਨਾਂ ਨੂੰ ਵੀ ਕਣਕ ਇਹਨਾਂ ਦੀ ਖਰੀਦੋ ਨਾ, ਆਪੀ ਸੈਲੋਆਂ 'ਚ ਲੈ ਕੇ ਜਾਣਗੇ?
ਲੈ ਕੇ ਜਾਣਗੇ, ਅਗਲਾ ਦੁਖੀ ਹੋਇਆ ਲੱਗਣਾ ਇੱਥੇ ਗਲੂ ਖਰਾਬ, ਇੱਥੇ ਕਿਹੜਾ ਬੈਠੂਗਾ?
ਹੂੰ।
ਹਾਂਜੀ।
ਤੇ ਇੰਸਪੈਕਟਰ ਨਾਲ ਕੋਈ ਗੱਲ ਹੋਈ ਤੁਹਾਡੀ?
ਨਾ ਜੀ, ਇਹ ਤਾਂ ਦੇਖੇ ਹੀ ਨਹੀਂ ਕਿਹਾ ਜਾ ਇੰਸਪੈਕਟਰ, ਹਫਤਾ ਹੋ ਗਿਆ ਬੈਠੇ ਨੂੰ, ਉਹ ਪਈ ਖੜਿਆ ਜੀ ਪੱਲੜ ਪਾ ਲੈਂਦੇ, ਤੜਕੇ ਲਾ ਲੈਂਦੇ, ਧੁੱਪ ਜਿਹੜੀ ਤੋਂ।
ਹੂੰ। ਜੀ
ਅੱਠ ਦਿਨਾਂ 'ਚ ਹਜ਼ਾਰ ਗੱਟਾ ਭਰਿਆ ਜੀ,
ਜੀ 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 ਜੀ।
ਹਾਂਜੀ ਹਾਂਜੀ।
ਕਿਸੇ ਨੇ ਹਜ਼ਾਰ ਭਰਿਆ, ਕਿਸੇ ਨੇ ਦੋ।
ਦੋਸਤੋ, ਅਸੀਂ ਖੜੇ ਹਾਂ ਮੋਲਵਾਲ ਮੰਡੀ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਹਲਕੇ ਦੇ ਪਿੰਡ ਦੇ ਹਲਕੇ ਦੇ ਵਿੱਚ ਪੈਂਦੀ ਆ, ਜੋ ਕਿ ਧੂਰੀ ਹਲਕਾ ਉਹਨਾਂ ਦਾ। ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਦਾ ਰੁਤਬਾ ਬਖਸ਼ਿਆਗਾ। ਤੁਸੀਂ ਦੇਖ ਰਹੇ ਹੋ ਮੰਡੀ ਦੇ ਵਿੱਚ ਕਿਸਾਨਾਂ ਦਾ ਕਿੰਨਾ ਜ਼ਿਆਦਾ ਬੁਰਾ ਹਾਲ ਹੈ। ਇੱਕ ਹਫ਼ਤੇ ਤੋਂ ਕਿਸਾਨ ਇੱਥੇ ਮੰਡੀਆਂ ਦੇ ਵਿੱਚ ਰੁਲ ਰਹੇ ਨੇ। ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਕਹਿੰਦੇ ਸੀ ਕਿ ਚੌਵੀ ਘੰਟਿਆਂ ਦੇ ਵਿੱਚ ਪੇਮੈਂਟ ਪਊ, ਤੇ ਕਿਸਾਨ ਖੱਜਲ ਖੁਆਰ ਹੋ ਰਹੇ ਨੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।